ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਮੈਂ ਤੁਹਾਨੂੰ ਬਾਤ ਸੁਣਾ ਰਹੀ ਹਾਂ, ਸਟੋਰੀ ਜਿਹਨੂੰ ਕਹਿੰਦੇ ਆ, ਕਹਾਣੀ ਵੀ ਕਹਿੰਦੇ, ਪਰ ਸਾਡੇ ਜ਼ਮਾਨੇ ਵਿੱਚ ਰਾਤ ਨੂੰ ਪਾਉਂਦੇ ਹੁੰਦੇ ਸੀ ਬਾਤਾਂ, ਵੱਡੇ ਜੀ ਸੁਣਾਉਂਦੇ ਸੀ। ਅਤੇ ਪਹਿਲਾਂ ਮੇਰੇ ਯੂਟਿਊਬ ਚੈਨਲ 'ਤੇ ਪਿਆਰ ਕਰਨ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਲੋਹੜੀ ਮਾਘੀ ਦੀਆਂ ਲੱਖ ਲੱਖ ਵਧਾਈਆਂ। ਮਹਾਰਾਜ ਸੁੱਖ ਸ਼ਾਂਤੀ ਰੱਖੇ, ਹਰ ਇੱਕ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ, ਸਾਰੇ ਹੀ ਪਰਿਵਾਰਾਂ ਵਿੱਚ ਮਹਾਰਾਜ ਚੜ੍ਹਦੀ ਕਲਾ ਰੱਖੇ ਅਤੇ ਬੱਚਿਆਂ ਦਾ ਨੂੰ ਤੰਦਰੁਸਤੀ ਬਖਸ਼ੇ। ਅਤੇ ਹੁਣ ਆਪਾਂ ਇੱਕ ਤੁਹਾਨੂੰ ਬਾਤ ਸੁਣਾਉਂਦੇ ਹਾਂ, ਸੁਣੋ। ਇੱਕ ਸੀ ਚਿੜੀ ਅਤੇ ਇੱਕ ਸੀ ਕਾਂ, ਅਤੇ ਉਹ ਦੋਵੇਂ ਇਕੱਠੇ ਰਹਿੰਦੇ ਸਨ। ਅਤੇ ਚਿੜੀ ਨੇ ਚਿੜੀ ਦਾ ਸੋਨੇ ਦਾ ਗਲੇਲਾ ਸੀ ਅਤੇ ਕਾਂ ਦਾ ਮਿੱਟੀ ਦਾ ਗਲੇਲਾ ਸੀ। ਪਰ ਕਾਂ ਬਹੁਤ ਚਲਾਕ ਸੀ ਅਤੇ ਚਿੜੀ ਜਿਹੜੀ ਹੈ ਉਹ ਭੋਲੀ ਸੀ। ਇੱਕ ਦਿਨ ਕਾਂ ਕਹਿਣ ਲੱਗਾ ਵੀ ਚੱਲ ਚਿੜੀਏ ਭੈਣੇ, ਆਪਾਂ ਇਹਨਾਂ ਨੂੰ ਛੱਪੜ 'ਤੇ ਧੋ ਕੇ ਲਿਆਈਏ। ਜਦੋਂ ਉਹ ਛੱਪੜ 'ਤੇ ਧੋਣ ਜਾਂਦੇ ਹਨ ਤਾਂ ਜਿਵੇਂ ਜਿਵੇਂ ਚਿੜੀ ਧੋਂਦੀ ਹੈ, ਉਹ ਸੋਨੇ ਦਾ ਗਲੇਲਾ ਲਿਸ਼ਕਦਾ ਹੈ ਅਤੇ ਜਿਵੇਂ ਜਿਵੇਂ ਕਾਂ ਧੋਂਦਾ ਹੈ, ਉਹਦਾ ਮਿੱਟੀ ਦਾ ਗਲੇਲਾ ਖੁਰਦਾ ਜਾਂਦਾ ਹੈ। ਕਾਂ ਬਹੁਤ ਚਲਾਕ ਸੀ, ਕਹਿਣ ਲੱਗਾ, ਨਹੀਂ ਭੈਣੇ, ਹੁਣ ਆਪਾਂ ਇੰਨੇ ਧੋ ਲਏ ਬਥੇਰੇ ਆ ਅਤੇ ਆਪਾਂ ਕੋਠੇ ਦੇ ਬਨੇਰੇ 'ਤੇ ਸੁੱਕਣੇ ਪਾ ਦਿੰਦੇ ਹਾਂ। ਜਦੋਂ ਕੋਠੇ ਦੇ ਬਨੇਰੇ 'ਤੇ ਸੁੱਕਣੇ ਪਾਉਂਦੇ ਹਨ ਤਾਂ ਕਾਂ ਕਹਿੰਦਾ ਹੈ ਵੀ ਮੈਂ ਇਹਦੀ ਰਾਖੀ ਕਰਦਾ ਹਾਂ ਅਤੇ ਤੂੰ ਕੋਈ ਚੋਗਾ ਲੈ ਆ। ਜਦੋਂ ਚਿੜੀ ਚੋਗਾ ਚੁਗਣ ਜਾਂਦੀ ਹੈ ਤਾਂ ਕਾਂ ਸੋਨੇ ਦਾ ਗਲੇਲਾ ਲੈ ਕੇ ਉੱਡ ਕੇ ਕਿੱਕਰ 'ਤੇ ਜਾ ਬਹਿੰਦਾ ਹੈ। ਚਿੜੀ ਜਦੋਂ ਆਉਂਦੀ ਹੈ ਤਾਂ ਉਸ ਦਾ ਗਲੇਲਾ ਨਹੀਂ ਹੁੰਦਾ। ਉਹ ਨੇੜੇ ਇੱਕ ਕਿੱਕਰ ਹੈ, ਉੱਥੇ ਜਾਂਦੀ ਹੈ। ਸਭ ਨੂੰ ਪਤਾ ਹੈ ਕਿ ਜਿਹੜਾ ਕਾਂ ਹੁੰਦਾ ਹੈ, ਇਹ ਕਿੱਕਰਾਂ 'ਤੇ, ਇਹੋ ਜਿਹੇ ਵੱਡੇ ਰੁੱਖਾਂ 'ਤੇ ਆਲ੍ਹਣਾ ਪਾਉਂਦਾ ਹੈ। ਉਹ ਆਪਦੇ ਆਲ੍ਹਣੇ ਵਿੱਚ ਘਰ ਬਣਾ ਵੀ ਉੱਥੇ ਕਿੱਕਰ 'ਤੇ ਘਰ ਬਣਾਇਆ ਹੋਇਆ ਹੈ ਅਤੇ ਉੱਥੇ ਲੈ ਜਾਂਦਾ ਹੈ। ਚਿੜੀ ਜਾ ਕੇ ਉਹਨੂੰ ਕਹਿੰਦੀ ਹੈ, ਕਾਵਾਂ ਕਾਵਾਂ, ਮੇਰਾ ਗਲੇਲਾ ਦੇ ਦੇ। ਕਾਂ ਕਹਿੰਦਾ ਹੈ ਵੀ ਮੈਂ ਨਹੀਂ ਦੇਣਾ। ਉਹ ਕਹਿੰਦੀ ਕਿੱਕਰ ਨੂੰ, ਕਿੱਕਰਾ ਕਿੱਕਰਾ, ਕਾਂ ਨੂੰ ਉਡਾ ਦੇ। ਉਹਨੂੰ ਐ ਸੀ ਵੀ ਜਦੋਂ ਉੱਡੇਗਾ ਫਿਰ ਮੈਂ ਇਹਦੇ ਤੋਂ ਗਲੇਲਾ ਲੈ ਲਵਾਂਗੀ। ਪਰ ਕਿੱਕਰ ਕਹਿੰਦਾ ਹੈ ਵੀ ਮੇਰਾ ਕਾਂ ਨੇ ਕੀ ਗਵਾਇਆ, ਮੈਂ ਕਿ ਕਾਂ ਨੂੰ ਉਡਾਵਾਂ। ਉਹ ਆਂਹਦੀ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਛੱਡੇ ਨਾ, ਚਿੜੀ ਵਿਚਾਰੀ ਕੀ ਕਰੇ ਅਤੇ ਠੰਡਾ ਪਾਣੀ ਪੀ ਮਰੇ। ਉਹ ਅੱਗੇ ਤਰਖਾਣ ਕੋਲ ਜਾਂਦੀ ਹੈ, ਕਹਿੰਦੀ, ਤਰਖਾਣਾ ਤਰਖਾਣਾ, ਕਿੱਕਰ ਵੱਢੇਗਾ? ਉਹ ਆਂਹਦਾ, ਮੇਰਾ ਕਿੱਕਰ ਨੇ ਕੀ ਗਵਾਇਆ, ਮੈਂ ਕਿੱਕਰ ਨੂੰ ਵੱਢਾਂ। ਉਹ ਕਹਿੰਦੀ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਛੱਡੇ ਨਾ, ਚਿੜੀ ਵਿਚਾਰੀ ਕੀ ਕਰੇ ਅਤੇ ਠੰਡਾ ਪਾਣੀ ਪੀ ਮਰੇ। ਫਿਰ ਅੱਗੋਂ ਉਹ ਨਾ ਤਰਖਾਣ ਤੋਂ ਅੱਗੇ ਰਾਜੇ ਕੋਲੇ ਜਾਂਦੀ ਹੈ ਅਤੇ ਰਾਜੇ ਨੂੰ ਕਹਿੰਦੀ ਹੈ ਵੀ ਰਾਜਾ ਰਾਜਾ, ਤਰਖਾਣ ਨੂੰ ਆਖੇਗਾ ਵੀ ਕਿੱਕਰ ਵੱਢ ਦੇ। ਰਾਜਾ ਕਹਿੰਦਾ, ਮੇਰਾ ਤਰਖਾਣ ਨੇ ਕੀ ਗਵਾਇਆ, ਮੈਂ ਤਰਖਾਣ ਨੂੰ ਆਖਾਂ? ਉਹ ਕਹਿੰਦੀ, ਰਾਜਾ ਤਰਖਾਣ ਨੂੰ ਆਖੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਛੱਡੇ ਨਾ, ਚਿੜੀ ਵਿਚਾਰੀ ਕੀ ਕਰੇ ਅਤੇ ਠੰਡਾ ਪਾਣੀ ਪੀ ਮਰੇ। ਫਿਰ ਉਹ ਰਾਣੀ ਕੋਲ ਜਾਂਦੀ ਹੈ, ਕਹਿੰਦੀ, ਰਾਣੀ ਰਾਣੀ, ਰਾਜੇ ਨੂੰ ਰੁੱਸੇਂਗੀ? ਉਹ ਆਂਹਦੀ, ਮੇਰਾ ਰਾਜੇ ਕੀ ਗਵਾਇਆ, ਮੈਂ ਰਾਜੇ ਨੂੰ ਰੁੱਸਾਂ ਤੇਰੇ ਪਿੱਛੇ ਲੱਗ ਕੇ। ਉਹ ਕਹਿੰਦੀ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਨੂੰ ਆਖੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਾਂ ਗਲੇਲਾ ਛੱਡੇ ਨਾ, ਚਿੜੀ ਵਿਚਾਰੀ ਕੀ ਕਰੇ ਅਤੇ ਠੰਡਾ ਪਾਣੀ ਪੀ ਮਰੇ। ਫਿਰ ਉਹ ਨਾ ਸੱਪਾਂ ਵੱਲੇ ਜਾਂਦੀ ਹੈ, ਕਹਿੰਦੀ, ਸੱਪੋ ਸੱਪੋ, ਰਾਣੀ ਨੂੰ ਡੰਗੋਗੇ? ਉਹ ਕਹਿੰਦੇ, ਸਾਡਾ ਰਾਣੀ ਕੀ ਗਵਾਇਆ, ਅਸੀਂ ਉਹਨੂੰ ਡੰਗ ਮਾਰੀਏ। ਕਹਿੰਦੀ, ਸੱਪ ਰਾਣੀ ਡੰਗਣ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਨੂੰ ਆਖੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਾਂ ਗਲੇਲਾ ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਛੱਡੇ ਨਾ, ਚਿੜੀ ਵਿਚਾਰੀ ਕੀ ਕਰੇ ਅਤੇ ਠੰਡਾ ਪਾਣੀ ਪੀ ਮਰੇ। ਫਿਰ ਜਾਂਦੀ ਹੈ ਸੱਪਾਂ ਵੱਲੇ, ਫਿਰ ਜਾਂਦੀ ਸੋਟਿਆਂ ਵੱਲੇ। ਸੋਟਿਆਂ ਨੂੰ ਕਹਿੰਦੇ, ਸੋਟਿਓ ਸੋਟਿਓ, ਸੱਪ ਨੂੰ ਮਾਰੋਗੇ? ਉਹ ਕਹਿੰਦੇ, ਸਾਨੂੰ ਕੀ ਲੋੜ ਆ, ਅਸੀਂ ਸੱਪਾਂ ਨੂੰ ਮਾਰੀਏ, ਉਹਨਾਂ ਸਾਡਾ ਕੀ ਗਵਾਇਆ? ਕਹਿੰਦੀ, ਸੋਟੇ ਸੱਪ ਨੂੰ ਮਾਰਨ ਨਾ, ਸੱਪ ਰਾਣੀ ਨੂੰ ਡੰਗੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਨੂੰ ਆਖੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਛੱਡੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਉਹ ਜਾਂਦੀ ਆ ਅੱਗ ਵੱਲੇ। ਅੱਗ ਅੱਗ, ਸੋਟੇ ਸਾੜੇਂਗੀ? ਅੱਗ ਕਹਿੰਦੀ, ਮੈਂ ਕਿਉਂ ਸੋਟੇ ਸਾੜਾਂ, ਮੇਰਾ ਸੋਟਿਆਂ ਕੀ ਗਵਾਇਆ? ਕਹਿੰਦੀ, ਅੱਗ ਸੋਟੇ ਸਾੜੇ ਨਾ, ਸੋਟੇ ਸੱਪ ਨੂੰ ਮਾਰੇ ਨਾ, ਸੱਪ ਰਾਣੀ ਨੂੰ ਡੰਗੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਨੂੰ ਆਖੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਾਂ ਗਲੇਲਾ ਛੱਡੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਉਹ ਜਾਂਦੀ ਪਾਣੀ ਵੱਲੇ, ਕਹਿੰਦੀ, ਪਾਣੀ ਪਾਣੀ, ਅੱਗ ਬੁਝਾਵੇਂਗਾ? ਉਹ ਆਂਹਦਾ, ਮੇਰਾ ਅੱਗ ਨੇ ਕੀ ਗਵਾਇਆ, ਮੈਂ ਅੱਗ ਨੂੰ ਬੁਝਾਵਾਂ? ਕਹਿੰਦੀ, ਪਾਣੀ ਅੱਗ ਬੁਝਾਵੇ ਨਾ, ਅੱਗ ਸੋਟੇ ਸਾੜੇ ਨਾ, ਸੋਟੇ ਸੱਪ ਨੂੰ ਮਾਰਨ ਨਾ, ਸੱਪ ਰਾਣੀ ਨੂੰ ਡੰਗੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਨੂੰ ਆਖੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਾਂ ਗਲੇਲਾ ਛੱਡੇ ਨਾ, ਚਿੜੀ ਵਿਚਾਰੀ ਕੀ ਕਰੇ ਅਤੇ ਠੰਡਾ ਪਾਣੀ ਪੀ ਮਰੇ। ਫਿਰ ਉਹ ਜਾਂਦੀ ਆ ਊਠਾਂ ਵੱਲੇ। ਊਠੋ ਊਠੋ, ਪਾਣੀ ਚੀਕੋਗੇ? ਉਹ ਕਹਿੰਦੇ ਵੀ ਸਾਡਾ ਪਾ ਪਾਣੀ ਨੇ ਕੀ ਗਵਾਇਆ, ਅਸੀਂ ਪਾਣੀ ਨੂੰ ਚੀਕੀਏ? ਉਹ ਕਹਿੰਦੀ, ਊਠ ਪਾਣੀ ਚੀਕੇ ਨਾ, ਪਾਣੀ ਅੱਗ ਸੋਟੇ ਪਾਣੀ ਅੱਗ ਬੁਝਾਵੇ ਨਾ, ਅੱਗ ਸੋਟਾ ਸਾੜੇ ਨਾ, ਸੋਟੇ ਸੱਪ ਨੂੰ ਮਾਰਨ ਨਾ, ਸੱਪ ਰਾਣੀ ਨੂੰ ਡੰਗਣ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਨੂੰ ਆਖੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਾਂ ਗਲੇਲਾ ਛੱਡੇ ਨਾ, ਚਿੜੀ ਵਿਚਾਰੀ ਕੀ ਕਰੇ ਅਤੇ ਠੰਡਾ ਪਾਣੀ ਪੀ ਮਰੇ। ਫਿਰ ਨਾ ਉੱਥੇ ਇੱਕ ਚੂਹੇ ਸੀ, ਚੂਹਿਆਂ ਨੂੰ ਕਹਿਣ ਲੱਗੀ ਵੀ ਤੁਸੀਂ ਊਠਾਂ ਦੀਆਂ ਨਕੇਲਾਂ ਟੁੱਕ ਦਿਓ ਅਤੇ ਇਹਨਾਂ ਨੂੰ ਖਰਾਬ ਕਰੋ ਵੀ ਮੇਰਾ ਕਾਂ ਉਹ ਗਲੇਲਾ ਨਹੀਂ ਦਿੰਦਾ। ਉਹ ਕਹਿੰਦੇ ਆ ਵੀ ਸਾਡਾ ਊਠਾਂ ਨੇ ਕੀ ਗਵਾਇਆ, ਅਸੀਂ ਇਹਨਾਂ ਦੀਆਂ ਨਕੇਲਾਂ ਟੁੱਕੀਏ। ਉਹ ਕਹਿੰਦੀ, ਚੂਹੇ ਨਕੇਲਾਂ ਟੁੱਕਣ ਨਾ, ਊਠ ਪਾਣੀ ਚੀਕੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਸੋਟੇ ਸਾੜੇ ਨਾ, ਸੋਟੇ ਸੱਪ ਨੂੰ ਮਾਰਨ ਨਾ, ਸੱਪ ਰਾਣੀ ਨੂੰ ਡੰਗੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਨੂੰ ਆਖੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਾਂ ਗਲੇਲਾ ਛੱਡੇ ਨਾ, ਚਿੜੀ ਵਿਚਾਰੀ ਕੀ ਕਰੇ ਅਤੇ ਠੰਡਾ ਪਾਣੀ ਪੀ ਮਰੇ। ਫਿਰ ਨਾ ਉਹ ਗਈ ਬਿੱਲੀ ਵੱਲੇ।
ਬਿੱਲੀ ਨੂੰ ਕਹਿੰਦੀ ਆ ਵੀ ਬਿੱਲੀ ਬਿੱਲੀ ਭੈਣੇ, ਮੇਰਾ ਗਲੇਲਾ ਕਾਂ ਨੇ ਲੈ ਲਿਆ ਅਤੇ ਉਹ ਦਿੰਦਾ ਨਹੀਂ, ਇਹਨਾਂ ਮੈਂ ਸਾਰਿਆਂ ਨੂੰ ਕਿਹਾ ਹੈ ਅਤੇ ਕੋਈ ਮੇਰੇ ਆਖੇ ਨਹੀਂ ਲੱਗਦਾ, ਅਤੇ ਤੂੰ ਦੱਸ ਵੀ ਮੇਰੀ ਮਦਦ ਕਰੇਗੀ? ਉਹ ਆਂਹਦੀ, ਹਾਂ ਭੈਣੇ, ਦੱਸ ਕੀ ਕਰਾਂ? ਉਹ ਕਹਿੰਦੀ ਵੀ ਤੂੰ ਚੂਹਿਆਂ ਨੂੰ ਫੜੇਗੀ? ਬਿੱਲੀ ਕਹਿੰਦੀ, ਹਾਂ, ਲੈ ਇਹ ਕਿੱਡੀ ਕੁ ਗੱਲ ਹੈ, ਚੂਹਿਆਂ ਦੀ ਮੈਂ ਹੁਣੇ ਹੀ ਫੜ। ਬਿੱਲੀ ਕਹਿੰਦੀ, ਮੈਂ ਹੁਣੇ ਚੂਹੇ ਫੜਦੀ ਹਾਂ, ਵੇਖੀ ਇਹ ਭੱਜਦੇ। ਉਹ ਚੂਹੇ ਕਹਿੰਦੇ, ਸਾਨੂੰ ਨਾ ਫੜੀਂ, ਅਸੀਂ ਊਠਾਂ ਦੀਆਂ ਨਕੇਲਾਂ ਟੁੱਕਾਂਗੇ। ਉਹ ਕਹਿੰਦੀ, ਊਠ ਕਹਿੰਦੇ, ਸਾਡੀਆਂ ਨਕੇਲਾਂ ਨਾ ਟੁੱਕੀਂ, ਅਸੀਂ ਪਾਣੀ ਚੀਕਾਂਗੇ। ਪਾਣੀ ਕਹਿੰਦਾ, ਮੈਨੂੰ ਨਾ ਚੀਕੀਂ, ਮੈਂ ਅੱਗ ਬੁਝਾਵਾਂਗਾ। ਅੱਗ ਕਹਿੰਦੀ, ਮੈਨੂੰ ਨਾ ਬੁਝਾਈਂ, ਮੈਂ ਸੋਟੇ ਸਾੜਾਂਗੇ। ਸੋਟੇ ਕਹਿੰਦੇ, ਮੈਨੂੰ ਨਾ ਸਾੜੀ ਸਾੜੀ, ਮੈਂ ਸੱਪ ਨੂੰ ਮਾਰਾਂਗਾ। ਸੱਪ ਕਹਿੰਦਾ, ਮੈਨੂੰ ਨਾ ਮਾਰੀਂ, ਮੈਂ ਰਾਣੀ ਨੂੰ ਡੰਗਾਂਗਾ। ਰਾਣੀ ਕਹਿੰਦੀ, ਮੈਨੂੰ ਨਾ ਡੰਗੀਂ, ਮੈਂ ਰਾਜੇ ਨਾਲ ਰੁੱਸਾਂਗੀ। ਰਾਜਾ ਕਹਿੰਦਾ ਵੀ ਮੇਰੇ ਨਾਲ ਨਾ ਰੁੱਸੀ, ਮੈਂ ਤਰਖਾਣ ਨੂੰ ਆਖਾਂਗਾ। ਤਰਖਾਣ ਕਹਿੰਦਾ, ਮੈਨੂੰ ਨਾ ਆਖੀਂ, ਮੈਂ ਕਿੱਕਰ ਵੱਢਾਂਗਾ। ਕਿੱਕਰ ਕਹਿੰਦਾ, ਮੈਨੂੰ ਨਾ ਵੱਢੀਂ, ਮੈਂ ਕਾਂ ਉਡਾਵਾਂਗਾ। ਕਾਂ ਕਹਿੰਦਾ, ਨਾ ਭਈ, ਹੱਥ ਜੋੜ ਕੇ ਖੜ੍ਹ ਗਿਆ ਵੀ ਮੇਰਾ ਘਰ ਉੱਤੇ ਬਣਿਆ, ਮੈਨੂੰ ਨਾ ਇੱਥੋਂ ਉਡਾਈਂ ਅਤੇ ਮੈਂ ਗਲੇਲਾ ਦੇ ਦੂੰਗਾ, ਮੈਂ ਗਲੇਲਾ ਸੱਟਾਂਗਾ। ਕਾਂ ਬੋਲਿਆ ਇੱਕੇ ਵਾਰ, ਉਹਦੀ ਚੁੰਝ 'ਚ ਗਲੇਲਾ ਸੀ, ਉਹਨੇ ਸੁੱਟ ਦਿੱਤਾ ਅਤੇ ਚਿੜੀ ਜਿਹੜੀ ਉਹ ਚਾਈਂ ਚਾਈਂ ਆਪਦਾ ਗਲੇਲਾ ਲੈ ਕੇ ਆਪਦੀ ਝੋਪੜੀ 'ਚ ਆ ਗਈ ਅਤੇ ਉੱਥੇ ਆਣ ਕੇ ਸੁਖੀ ਸੁਖੀ ਵਰ ਵਸਣ ਲੱਗ ਪਈ। ਇਹਦੇ ਵਿੱਚੋਂ ਆਪਾਂ ਨੂੰ ਇਹੋ ਹੀ ਸਿੱਧ ਹੁੰਦਾ ਹੈ ਵੀ ਵੇਖੋ, ਗਰੀਬ ਦੀ ਮਿੰਨਤ ਕੋਈ ਨਹੀਂ ਮੰਨਦਾ। ਉਹਨੇ ਸਾਰਿਆਂ ਦੀਆਂ ਮਿੰਨਤਾਂ ਕੀਤੀਆਂ ਅਤੇ ਸਾਰਿਆਂ ਨੇ ਜਵਾਬ ਦਿੱਤਾ, ਪਰ ਜਦੋਂ ਕਿਸੇ ਦਾ ਜ਼ੋਰ ਪੈ ਜਾਂਦਾ ਹੈ, ਫਿਰ ਸਾਰੇ ਹੱਥ ਜੋੜ ਕੇ ਖੜ੍ਹ ਜਾਂਦੇ ਹਨ। ਫਿਰ ਜਦੋਂ ਬਿੱਲੀ ਨੇ ਚੂਹਿਆਂ ਨੂੰ ਪਕੜਨ ਦੀ ਗੱਲ ਕੀਤੀ, ਫੜਨ ਦੀ ਕੀਤੀ, ਅਤੇ ਚੂਹੇ ਵੀ ਹੱਥ ਜੋੜ ਖਲੋਤੇ, ਭੈਣੇ ਸਾਨੂੰ ਨਾ ਖਾਈਂ, ਅਸੀਂ ਸਾਰੇ ਕੰਮ ਕਰਾ ਲਾਂਗੇ। ਉਹ ਫਿਰ ਜਿਵੇਂ ਜਿਵੇਂ ਥੱਲੇ ਤੁਰਿਆ, ਫਿਰ ਸਾਰੇ ਹੱਥ ਜੋੜ ਕੇ ਖਲਾ ਖਲੋ ਗਏ। ਇੱਥੋਂ ਇਹੋ ਹੀ ਹੁੰਦਾ ਹੈ ਵੀ ਆਪਾਂ ਜਿੰਨਾ ਮਰਜ਼ੀ ਕਿਸੇ ਦੀਆਂ ਮਿੰਨਤਾਂ ਕਰੀਏ, ਤਗੜੇ ਤੋਂ ਤਗੜੇ ਬੰਦੇ ਦੀਆਂ, ਪਰ ਆਪਣੀ ਗਰੀਬ ਦੀ ਨਹੀਂ ਮਦਦ ਕੋਈ ਵੀ ਕਰਦਾ। ਮਦਦ ਉਦੋਂ ਹੁੰਦੀ ਹੈ ਕੋਈ ਰੱਬ ਦਾ ਪਿਆਰਾ ਕਿਸੇ ਦਾ ਮਿਲ ਜਾਵੇ ਅਤੇ ਉਹ ਫਿਰ ਕੋਈ ਮਿਲਿਆ ਹੋਵੇ ਅਤੇ ਉਹ ਫਿਰ ਸਾਰੇ ਹੀ ਕੰਮ ਕਰਾ ਦਿੰਦਾ ਹੈ। ਫਿਰ ਨੀਵੇਂ ਜਿਹੜੇ ਹੁੰਦੇ ਉਹ ਸਾਰੇ ਡਰ ਜਾਂਦੇ। ਇਹ ਸੀ ਇੱਕ ਬਾਤ। ਅਤੇ ਪਹਿਲਾਂ ਕਹਿੰਦੇ ਹੁੰਦੇ ਸੀ, ਇਹ ਮੈਂ ਪਾਈ ਬਾਤ, ਸੱਤਣਾ ਸੀ ਕੋਟਾ ਅਤੇ ਸੱਤ ਲਈ ਸਬਾਤ। ਇੰਨੀ ਮੇਰੀ ਬਾਤ, ਛੱਤਣਾ ਸੀ ਕੋਟਾ ਅਤੇ ਸੱਤ ਲਈ ਸਬਾਤ, ਅਤੇ ਹੁਣ ਆਪਾਂ ਮਿਲਦੇ ਹਾਂ ਪ੍ਰਭਾਤ। ਇਹ ਮਗਰੋਂ ਇੰਨਾ ਕਹਿੰਦੇ ਹੁੰਦੇ ਸੀ। ਫਿਰ ਦੁਬਾਰਾ ਮੈਂ ਕਹਿ ਦਿੰਦੀ, ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ, ਛੱਤਣਾ ਸੀ ਕੋਠਾ ਅਤੇ ਛੱਤ ਲਈ ਸਬਾਤ, ਅਤੇ ਫਿਰ ਮਿਲਾਂਗੇ ਪ੍ਰਭਾਤ। ਇਹ ਬਾਤ ਪਾ ਕੇ ਮਗਰੋਂ ਵੱਡੇ ਲੋਕ ਕਹਿੰਦੇ ਸੀ। ਅਤੇ ਹੁਣ ਮੈਨੂੰ ਦਿਓ ਆਗਿਆ। ਇਹ ਵੀ ਇੱਕ ਆਪਣਾ ਪੰਜਾਬ ਪੰਜਾਬੀ ਵਿਰਸਾ ਹੈ ਅਤੇ ਜ਼ਰੂਰ ਵੇਖਣਾ। ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ ਕੋਈ ਹੋਰ ਸਟੋਰੀ ਲੈ ਕੇ ਜਾਂ ਪੰਜਾਬੀ ਲੋਕ ਗੀਤ ਲੈ ਕੇ। ਧੰਨਵਾਦ ਜੀ।